ਰੋ ਸਾਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਕਵਾਹਿਗੁਰੂ ਜੀ ਕੀ ਫਤਿਹ ਸਾਸੰਗਤ ਜੀ ਅੱਜ ਤਖਸਾਲ ਸਾਹਿਬ ਜੀ ਦੇ ਤਖਸਾਲ ਚਕਨ ਸ੍ਰੀ ਹਜੂਰ ਸ੍ਰੀ ਅਬਦੁੱਲ ਨਗਰ ਸਾਹਿਬ ਜੀ ਦੇ ਸਮੂਹ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ ਜਿਸ ਵਿੱਚ ਇੱਕ ਗੁਰਮਤਾ ਪਾਸ ਕੀਤਾ ਗਿਆ ਹੈ ਵਿਆਹ ਕਰਦੇ ਸੰਬੰਧ ਵਿੱਚ ਇੱਕ ਗੁਰਮਤਾ ਹੈ ਹਰ ਇੱਕ ਗੁਰਸਿੱਖ ਦਾ ਕਰਤਬ ਬਣਦਾ ਹੈ ਕਿ ਆਪਣੇ ਬੱਚੇ ਬੱਚੀ ਦਾ ਵਿਆਹ ਸਿੱਖ ਰੋਹਰੋਤੀ ਅਨੁਸਾਰ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਪਰਵੇਖਣ ਵਿੱਚ ਆ ਰਿਹਾ ਹੈ ਕਿ ਵਿਆਹ ਕਾਰਜ ਦੇ ਅਨੰਦ ਕਾਰਜ ਦੇ ਸਤਾ ਪੱਤਰ ਉੱਤੇ ਲਿਫਾਫੇ ਦੇ ਉੱਤੇ ਵੀ ਤੇ ਅੰਦਰ ਵੀ ਬੱਚਾ ਬੱਚੀ ਦੇ ਨਾਮ ਨਾਲ ਸਿੰਘ ਅਤੇ ਕੌਰ ਨਹੀਂ ਲਿਖਿਆ ਜਾ ਰਿਹਾ ਹੈ ਦੂਜੀ ਗੱਲ ਜਦ ਬੱਚੀ ਲਮਾ ਫੇਰੇ ਲੈਣ ਲਈ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹਾਜ਼ਰ ਹੁੰਦੀ ਹੈ ਉਸ ਵੇਲੇ ਲੜਕੀ ਦੇ ਕੁਝ ਰਿਸ਼ਤੇਦਾਰ ਲੜਕੀ ਦੇ ਸਿਰ ਉੱਤੇ ਚੁੰਨੀ ਤਾਣ ਕੇ ਜਾਂ ਫੁੱਲਾਂ ਦਾ ਛੱਤਰ ਬਣਾ ਕੇ ਚੰਦੋਂ ਵੇ ਮੰਗੂ ਉਸ ਲੜਕੀ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਤੱਕ ਲੈ ਕੇ ਆ ਰਹੇ ਹਨ ਤੀਜੀ ਗੱਲ ਜਦ ਬੱਚੀ ਲਮਾ ਫੇਰੇ ਲੈਂਦੀ ਹੈ ਉਸ ਵੇਲੇ ਉਸ ਬੱਚੀ ਦੇ ਕੱਪੜੇ ਫੈਸ ਨੇ ਪਰ ਬਹੁਤ ਵੱਡੇ ਵੱਡੇ ਘਾਗਰੇ ਹੁੰਦੇ ਹਨ ਜਿਸ ਕਰਕੇ ਉਸ ਬੱਚੀ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਮੱਥਾ ਟੇਕਣਾ ਵੀ ਔਖਾ ਹੁੰਦਾ ਹੈ ਤੇ ਬੈਣਾ ਉੱਠਣਾ ਵੀ ਔਖਾ ਹੋ ਰਿਹਾ ਹੈ ਇਸ ਕਰਕੇ ਗੁਰਮਤਿ ਪਾਸ ਕੀਤਾ ਗਿਆ ਹੈ ਕਿ ਅੱਜ ਤੋਂ ਬਾਅਦ ਜਿੰਨੇ ਵੀ ਵਿਆਹ ਕਰ ਅਨੰਕਾਰਜ ਹੋਣਗੇ ਉਹਨਾਂ ਦੇ ਸੱਦਾ ਪੱਤਰ ਉੱਤੇ ਲਿਫਾਫੇ ਦੇ ਉੱਤੇ ਵਿੱਚ ਅੰਦਰ ਵੀ ਬੱਚਾ ਬੱਚੀ ਦੇ ਨਾਮ ਨਾਲ ਸਿੰਘ ਅਤੇ ਕੌਰ ਲਿਖਿਆ ਜਾਵੇ ਦੂਜੀ ਗੱਲ ਜਦ ਬੱਚੀ ਗੁਰੂ ਮਹਾਰਾਜ ਦੇ ਹਜੂਰੇ ਵਿੱਚ ਲਾਵਾ ਫੇਰੇ ਲੈਣ ਲਈ ਆ ਰਹੀ ਹੈ ਉਸ ਵੇਲੇ ਉਸ ਬੱਚੇ ਦੇ ਸਿਰ ਉੱਪਰ ਚੁੰਨੀ ਜਾਂ ਫੁੱਲਾਂ ਦਾ ਛਤਰ ਤਾਣ ਕੇ ਨਾ ਲਿਆਵ ਜਾਵੇ। ਅਤੇ ਲਾਵਾ ਫੇਰੇ ਵੇਲੇ ਬੱਚੀ ਦਾ ਜਿਹੜਾ ਡ्रेस ਹੈ ਉਹ ਆਪਣੀ ਸਿੱਖ ਰਹੁਰਤੀ ਅਨੁਸਾਰ ਕਮੀਜ਼ ਸਲਵਾਰ ਤੇ ਸਿਰ ਤੇ ਚੁੰਨੀ ਹੋਣੀ ਚਾਹੀਦੀ ਹੈ ਤੇ ਇਸ ਗੁਰਮਤਿ ਉੱਪਰ ਹਰ ਇੱਕ ਗੁਰਸਿੱਖ ਨੂੰ ਅਮਲ ਕਰਨਾ ਚਾਹੀਦਾ ਹੈ। ਜੋ ਕੋਈ ਇਸ ਗੁਰਮਤਿ ਦੇ ਉਲਟ ਜਾਵੇਗਾ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਸਮੂਹ ਗੁਰਸਿੱਖ ਮਾਈ ਭਾਈ ਇਸ ਗੁਰਮਤਿ ਦੇ